ਦਾ ਕੀ ਸੀ?
ਮੈਂ ਸਤਨਾਮ ਸਿੰਘ। ਸਾਡਾ ਬੱਚਾ ਵੰਸ਼ਦੀਪ ਜੋ ਅਮਰੀਕਾ ਦੇ ਵਿੱਚ ਗਿਆ ਸੀਗਾ, ਕਾਰ ਐਕਸੀਡੈਂਟ ਦੇ ਵਿੱਚ ਉਹਦੀ ਡੈਥ ਹੋ ਚੁੱਕੀ ਹੈ। ਅਸੀਂ ਸਰਕਾਰ ਕੋਲ ਅਪੀਲ ਕਰਦੇ ਹਾਂ ਵੀ ਸਾਡੀ ਬੋਡੀ ਲਿਆਉਣ ਦੇ ਵਿੱਚ ਸਾਡੀ ਮਦਦ ਕੀਤੀ।
ਕਿੰਨੀ ਦੇਰ ਹੋ ਗਈ ਸੀ ਬੱਚੇ ਨੂੰ ਗਏ ਨੂੰ ਅਮਰੀਕਾ?
ਬੱਚੇ ਦੀ ਉਮਰ 19 ਸਾਲ,
ਕਿੰਨੀ ਦੇਰ ਹੋ ਗਈ ਉਹਨੂੰ ਗਏ ਨੂੰ?
2 ਸਾਲ ਦੇ ਕਰੀਬ।
ਇਕੱਲਾ ਹੀ ਬੱਚਾ ਸੀਗਾ?
ਇਕੱਲਾ ਹੀ ਬੱਚਾ ਸੀ।
ਕੋਈ ਹੋਰ ਭਾਈ ਭੈਣ ਉਹਦਾ?
ਇੱਕ ਸਿਸਟਰ ਹੈ, ਕੈਨੇਡਾ ਦੇ ਵਿੱਚ ਹੈ।
ਉਹ ਕਿੱਥੇ ਨੇ? ਉਹਨਾਂ ਨੂੰ ਸੂਚਿਤ ਕਰਤਾ?
ਉਹ ਅੱਜ ਆ ਰਹੇ ਨੇ ਸ਼ਾਮ ਨੂੰ। ਹਾਂਜੀ, ਸ਼ਾਮ ਨੂੰ ਪਹੁੰਚ ਜਾਣਗੇ।
ਬੜੇ ਚਾਅ ਹੁੰਦੇ ਆ, ਬੱਚੇ ਨੂੰ ਭੇਜਿਆ ਪੱਥਰ ਦੇ ਬਣਾ ਕੇ ਦੇ ਬਾਹਰ।
ਬਿਲਕੁਲ।
ਕਿਵੇਂ ਦੇਖਦੇ ਹੋ ਵੀ ਕੀ ਹੋਇਆ ਉੱਧਰ, ਕੀ ਇਹੋ ਜਿਹਾ ਭਾਣਾ ਵਰਤਿਆ?
ਬਸ ਬੱਚੇ ਦਾ ਫੋਨ ਆਇਆ ਵੀ ਮੈਂ ਕੰਮ 'ਤੇ ਜਾ ਰਿਹਾ ਹਾਂ। ਤਾਂ ਡੈਡੀ ਆਪਣੇ ਨਾਲ ਉਹਨੇ ਗੱਲ ਕਰੀ ਤਾਂ ਡੈਡੀ ਕਹਿੰਦਾ ਚਲੋ ਠੀਕ ਹੈ। ਉਸ ਤੋਂ ਬਾਅਦ ਸਾਨੂੰ 4 ਘੰਟੇ ਬਾਅਦ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ। ਪੁਲਿਸ ਆਈ, ਉਹ ਵੀ ਚੱਕ ਕੇ ਲੈ ਗਈ ਹੋਸਪਿਟਲ। ਜਦ ਸਾਡੇ ਬੰਦੇ ਉੱਥੇ ਪਹੁੰਚੇ ਤਾਂ ਪਤਾ ਲੱਗਿਆ ਵੀ ਉਹਨਾਂ ਦੀ ਡੈਥ ਹੋ ਚੁੱਕੀ ਹੈ। ਜਿਹੜੀ ਗੱਡੀ ਵਿੱਚ ਕਾਰ ਲੱਗੀ ਹੈ, ਉਹ ਵੀ ਬੰਦਿਆਂ ਨੇ ਡਰਿੰਕ ਕਰੀ ਹੋਈ ਸੀ, ਲੇਡੀਜ਼ ਅਤੇ ਜੈਂਟਸ ਸੀਗੇ। ਇਸ ਤਰੀਕੇ ਨਾਲ ਸਾਡਾ ਬੱਚਾ ਸਾਡੇ ਹੱਥੋਂ ਚਲਾ ਗਿਆ।
ਉਹ ਬੋਡੀ ਇੱਥੇ ਇੰਡੀਆ ਵਾਪਸ ਪੰਜਾਬ ਲਿਆਂਦੀ ਜਾ ਰਹੀ।
ਹਾਂਜੀ, ਅਸੀਂ ਪੰਜਾਬ ਲਿਆਉਣੀ ਚਾਹੁੰਦੇ ਹਾਂ ਤਾਂ ਗੌਰਮੈਂਟ ਅੱਗੇ ਇਹੀ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਮੇਰਾ ਨਾਮ ਸੋਹਣ ਸਿੰਘ ਹੈ ਜੀ। ਇਹਦਾ ਨਾਮ ਵੰਸ਼ਦੀਪ ਸੀ ਜੀ, ਲੇਕਿਨ ਮੇਰੇ ਸਾਢੂ ਦਾ ਬੇਟਾ ਸੀਗਾ, ਮੈਂ ਉਹਦਾ ਮਾਸੜ ਜੀ ਲੱਗਦਾ ਜੀ। ਲੇਕਿਨ ਇਹ ਬੱਚਾ ਛੋਟਾ ਜਿਹਾ ਜਦੋਂ ਜਨਮ ਹੋਇਆ ਤੇ ਤਦ ਵੀ ਅਸੀਂ ਸਾਡੇ ਹੱਥਾਂ 'ਚ ਹੀ ਗੋਦੀ ਸਾਡੇ ਕੋਲ ਹੀ ਖੇਡਿਆ ਸੀ, ਲੇਕਿਨ ਪਾਲਿਆ ਸਾਨੂੰ ਸ਼ੌਂਕ ਨਾਲ ਬਹੁਤ ਪਾਲਿਆ ਸੀਗਾ। ਸਾਨੂੰ ਇਹ ਨਹੀਂ ਸੀ ਪਤਾ ਕਿ ਕਹਿੰਦਾ ਵੀ ਕਹਿੰਦੇ ਮੈਂ ਅਮਰੀਕਾ ਹੀ ਜਾਣਾ, ਅਮਰੀਕਾ ਹੀ ਜਾਣਾ। ਬੱਚੇ ਦੀ ਖੁਸ਼ੀ ਪੂਰੀ ਕਰਤੀ, ਲੇਕਿਨ ਸਾਨੂੰ ਹੁਣ ਇਹ ਥੋੜ੍ਹੀ ਪਤਾ ਸੀਗਾ ਕਿ ਬੱਚੇ ਨਾਲ ਇਹ ਚਾਂਸ ਵਾਪਰ ਜਾਣਾ। ਅਸੀਂ ਤੇ ਭਾਜੀ ਬਹੁਤ ਪਰੇਸ਼ਾਨ ਆ, ਲੇਕਿਨ ਸਾਡੇ ਸੱਜੀ ਬਾਂਹ ਸੀ, ਸਾਡੀ ਲੱਤ ਤੋੜ ਗਏ ਸੀ, ਸਾਡੀ ਕਹਾਣੀ ਖਤਮ ਆਈ, ਸਾਡੀ ਖਤਮ ਹੀ ਕਰ ਗਿਆ ਸਾਨੂੰ। ਅਸੀਂ ਕਿੱਥੇ ਜਾਈਏ, ਸਾਡੀ ਕਿਸੇ ਪਾਸੇ ਜੋਗੇ ਨਹੀਂ ਰਹੇ ਜੀ।
ਜਵਾਨ ਸੀਗਾ, 19 ਸਾਲ ਦੀ ਉਮਰ 'ਚ ਤੇ ਵਿਆਹ ਦੇ ਚਾਅ ਵੀ ਪੂਰੇ ਕਰਨੇ ਸਨ, ਕਿਵੇਂ ਦੇਖਦੇ ਹੋ?
19 ਸਾਲ ਉਹਦੀ ਉਮਰ ਸੀਗੀ। ਅੱਜ ਸਾਰਾ ਕੁਝ ਕਰਨਾ ਸੀਗਾ। ਅੱਜ ਕੱਲ੍ਹ ਰੱਖੜੀ ਦਾ ਦਿਨ ਸੀਗਾ, ਉਹਦੀ ਭੈਣ ਨੂੰ ਪਤਾ ਲੱਗਿਆ ਕਿ ਮੇਰੇ ਭਰਾ ਦੇ ਰੱਖੜੀ ਬੰਨ੍ਹਣੀ ਸੀ। ਉਹ ਵਿਚਾਰੀ ਕੀ ਸੋਚੇਗੀ ਦੱਸੋ ਪਹਿਲਾਂ, ਉਹਦੇ ਮਾਂ ਪਿਓ ਕੀ ਸੋਚਣਗੇ ਜੀ, ਉਹਦਾ ਡੈਡੀ ਉਹਦੀ ਮਾਤਾ ਕੀ ਸੋਚੇ, ਉਹਦਾ ਕੀ ਹਾਲ ਬਣਿਆ। ਬਹੁਤ ਬੁਰੀ ਹਾਲਤ, ਖੁਦ ਸਾਡੀ ਬੁਰੀ ਹਾਲਤ ਆ ਜੀ। ਸਾਡਾ ਤਾਂ ਬੇਟਾ ਹੀ ਅਸੀਂ ਛੋਟਾ ਜਿਹਾ ਗੋਦੀ 'ਚ ਲੈ ਕੇ ਪਾਲਿਆ, 19 ਸਾਲ ਦਾ ਕਰਤਾ ਸੀ। ਸਾਡਾ ਕੀ ਰੋਸ ਸੀਗਾ, ਅਸੀਂ ਕੀ ਕਰ ਕੀ ਕੀ ਸੋਚ ਕੇ ਬੱਚੇ ਨੂੰ ਵੱਡਾ ਕੀਤਾ। ਅਸੀਂ ਤਾਂ ਖਤਮ ਹੋ ਗਏ, ਸਾਡੀ ਕਹਾਣੀ ਖਤਮ ਹੋ ਗਈ। ਅਸੀਂ ਕੀ ਕਰੀਏ ਹੁਣ, ਸਾਡੀ ਬੇਵਾਹ ਹੋ ਗਈ ਭਾਜੀ।
ਅਸੀਂ ਤਾਂ ਬੱਚੇ ਨੂੰ ਬਹੁਤ ਔਖਾ ਪਾਲਿਆ ਸੀ। ਜੋ ਉਹਦੇ ਚਾਅ ਸੀਗੇ ਬੱਚੇ, ਮੈਂ ਅਮਰੀਕਾ ਜਾਣਾ, ਮੈਂ ਪਾਪਾ ਜੀ ਤੁਹਾਨੂੰ ਮੈਂ ਸਾਰਾ ਕੁ ਬਣਾ ਦੂੰਗਾ, ਤੁਹਾਨੂੰ ਜ਼ਮੀਨ ਬਣਾ ਦੂੰਗਾ, ਜਾਇਦਾਦ ਬਣਾ ਦੂੰਗਾ। ਪਾਪਾ ਜੀ ਅਮਰੀਕਾ ਪਏ ਤਾਂ ਪਾਪਾ ਤੁਹਾਡੀ ਐਡੀ ਸੱਟ ਲੱਗ ਗਈ, ਅਸੀਂ ਕਿਸੇ ਪਾਸੇ ਜੋਗੇ ਨਹੀਂ ਰਹੇ। ਅਸੀਂ ਬਹੁਤ ਪਰੇਸ਼ਾਨ ਹਾਂ ਜੀ, ਅਸੀਂ ਖੁਦ ਅਸੀਂ ਬਹੁਤ ਦੁਖੀ ਹਾਂ ਜੀ। ਸਹੀ ਕੀ ਕਰੀਏ ਹੁਣ, ਸਾਡੀ ਇੱਕ ਹੀ ਪੁੱਤ ਸੀ, ਪੰਜ ਚਾਰ ਹੁੰਦੇ ਫਿਰ ਸਾਡੀ ਗੱਲ ਕੋਈ ਨਹੀਂ ਸੀ। ਇੱਕੋ ਹੀ ਆਖਰੀ ਬੱਚਾ ਇਕਲੌਤਾ ਪੁੱਤਰ ਸੀਗਾ ਸਾਡਾ, ਬੜੇ ਲਾਡਾਂ ਨਾਲ ਬੜੇ ਰੂਹਾਂ ਨਾਲ ਪਾਲਿਆ ਸੀਗਾ ਅਸੀਂ।
ਠੀਕ।